ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਦੇ ਵਿੱਚ। ਤੇ ਅੱਜ ਇੱਕ Ford Figo ਦੀ ਡਿਟੇਲ ਲੈ ਕੇ ਆਏ ਹਾਂ ਬਾਈ ਜੀ। ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਹੈ। ਟਾਇਰ ਚੈੱਕ ਕਰ ਲਓ, ਮੰਨ ਕੇ ਚਲੋ ਸੱਤਰ ਪੈਸੇ ਹੈਗੇ ਆ ਤੇ ਅਲਾਏ ਵੀਲ ਬਹੁਤ ਸ਼ਾਨਦਾਰ ਲੱਗਿਆ। ਇੰਟੀਰੀਅਰ ਚੈੱਕ ਕਰ ਲਓ ਗੱਡੀ ਦਾ, ਸਾਊਂਡ ਸਿਸਟਮ ਕੰਪਨੀ ਫਿਟਡ ਨਾਲ ਦਾ ਲੱਗਾ ਹੋਇਆ ਤੇ ਡੈਸ਼ਬੋਰਡ ਵਗੈਰਾ ਵੀ ਬਿਲਕੁਲ ਐਨ ਸਾਫ਼ ਹੈ, ਨੀਟ ਐਂਡ ਕਲੀਨ ਹੈ, ਕੋਈ ਸਕ੍ਰੈਚ ਡੈਮੇਜ ਨਹੀਂ। ਸੀਟ ਕਵਰ ਬਿਲਕੁਲ ਨਵਿਆਂ ਵਰਗੇ ਨੇ, ਬਹੁਤ ਵਧੀਆ ਹਾਲਤ ਦੇ ਵਿੱਚ ਨੇ। ਰੂਫ ਦਾ ਕੱਪੜਾ ਚੈੱਕ ਕਰ ਲਓ, ਬਿਲਕੁਲ ਨੀਟ ਐਂਡ ਕਲੀਨ ਹੈ ਤੇ ਸਿਰਫ ਅੱਸੀ ਹਜ਼ਾਰ ਕਿਲੋਮੀਟਰ ਚੱਲੀ ਗੱਡੀ ਹੈ, ਬਿਲਕੁਲ ਜੈਨੂਅਨ ਗੱਡੀ ਬਾਈ ਜੀ, ਉਹ ਨਵੀਂ। ਆਪਾਂ ਤੁਹਾਨੂੰ ਪੱਲੇ ਵਗੈਰਾ ਚੈੱਕ ਕਰਵਾ ਦਿੰਦੇ ਹਾਂ, ਦੇਖ ਲਓ, ਕਿਤੇ ਕੋਈ ਜੰਗਾਲ ਨਹੀਂ, ਕੋਈ ਦਾਗੀ ਪੀਸ ਨਹੀਂਗਾ। ਲੁੱਕ ਵਾਈਜ਼ ਬਹੁਤ ਸ਼ਾਨਦਾਰ ਹੈ ਗੱਡੀ। ਬਾਹਰੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਬਹੁਤ ਵਧੀਆ ਹਾਲਤ ਦੇ ਵਿੱਚ ਹੈ। ਬੈਕ ਸੀਟ ਤੋਂ ਫਰੰਟ ਦੀ ਲੁੱਕ ਬਹੁਤ ਸ਼ਾਨਦਾਰ ਹੈ ਬਾਈ ਜੀ, ਬਹੁਤ ਵਧੀਆ ਕੰਡੀਸ਼ਨ ਦੀ ਗੱਡੀ ਹੈ। A B S brake ਹੈ ਇਹਦੇ ਤੇ ਸੈਕੰਡ ਓਨਰ ਹੈ, ਸਿਰਫ ਅੱਸੀ ਹਜ਼ਾਰ ਕਿਲੋਮੀਟਰ ਚੱਲੀ, ਆਪਾਂ ਤੁਹਾਨੂੰ ਚੈੱਕ ਕਰਵਾ ਦਿੱਤੀ ਹੈ। ਬਾਈ ਹੁਣੀ ਇੱਕ ਅੱਸੀ ਕਰਦੇ ਆ ਡਿਮਾਂਡ, ਨੰਬਰ ਚੱਲਦਾ ਸਕਰੀਨ ਤੇ, ਜੇ ਕਿਸੇ ਵੀਰ ਨੂੰ ਜੱਚਦੀ ਤਾਂ ਬਾਈ ਹੁਣ ਨਾਲ ਕਰ ਲਿਓ ਗੱਲਬਾਤ। ਇਹ Ford Figo tiatanium modal 'ਚ ਹੈ, ਬਹੁਤ ਵਧੀਆ, ਬਹੁਤ ਸੰਭੀ ਹੋਈ ਗੱਡੀ ਹੈ ਬਾਈ ਜੀ। ਇੰਜਨ ਵੀ ਆਪਾਂ ਤੁਹਾਨੂੰ ਚੈੱਕ ਕਰਵਾਤਾ ਤੇ ਬੋਨਟ ਦੀਆਂ ਸੀਲਾਂ ਵਗੈਰਾ ਦੇਖ ਲਓ, ਬਿਲਕੁਲ ਐਨ ਓਕੇ ਹੈ। ਤੁਸੀਂ ਸਾਡੇ ਚੈਨਲ ਤੇ ਆਏ, ਤੁਹਾਡਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਫਿਰ ਆਪਾਂ, ਰੱਬ ਰਾਖਾ।